ਦੋਸਤੋ, ਜਿਹੜਾ ਵੀ ਤੁਸੀਂ ਕੰਮ ਕਰਦੇ ਹੋ, ਆਪਦੇ ਹਿੰਮਤ ਨਾਲ, ਆਪਦੇ ਤਜਰਬੇ ਨਾਲ ਕਰਦੇ ਜਾਓ ਤੇ ਪਰ ਕਿਸੇ ਦਾ ਸਹਾਰਾ ਨਾ ਤੱਕੋ। ਜਿੰਨਾ ਤੁਸੀਂ ਕਰ ਸਕਦੇ ਓਨਾ ਕਰੀ ਚੱਲੋ ਆਪਦੇ ਹਿੰਮਤ ਨਾਲ। ਤੇ ਜੇ ਤੁਸੀਂ ਕਿਸੇ ਦਾ ਸਹਾਰਾ ਤੱਕਣ ਲੱਗ ਗਏ ਤਾਂ ਉਸ ਸਹਾਰੇ ਨਾਲ ਤੁਸੀਂ ਅੱਗੇ ਨਹੀਂ ਵਧ ਸਕਦੇ। ਤੇ ਸਹਾਰਾ ਤਾਂ ਉਸ ਪਰਮਾਤਮਾ ਦਾ ਹੀ ਹੁੰਦਾ, ਜੇ ਹੁੰਦਾ ਤਾਂ ਸਹੀ ਮਾਇਨੇ ਤੇ ਕੋਈ ਕਿਸੇ ਨੂੰ ਸਹਾਰਾ ਦਿੰਦਾ ਨਹੀਂ, ਦਿੰਦਾ ਵੀ ਤਾਂ ਇੱਕਾ ਦੁੱਕਾ, ਐਸੀ ਗੱਲ ਨਹੀਂ, ਸਮਾਜ ਦੇ ਵਿੱਚ ਦਿੰਦੇ ਵੀ ਹੈਗੇ ਆ। ਤੇ ਪਰ ਜੋ ਪਰਮਾਤਮਾ ਦਾ ਸਹਾਰਾ, ਉਹਦੇ ਨਾਲ ਦਾ ਸਹਾਰਾ ਨਹੀਂ। ਪਰਮਾਤਮਾ ਦਾ ਸਹਾਰਾ ਤੱਕ ਕੇ ਤੁਸੀਂ ਜਿਹੜਾ ਵੀ ਕੰਮ ਕਰਦੇ ਕਰੀ ਚੱਲੋ, ਕਦੇ ਨਾ ਕਦੇ, ਕਦੇ ਨਾ ਕਦੇ ਪਰਮਾਤਮਾ ਜ਼ਰੂਰ ਤਰੱਕੀ ਦਿੰਦਾ। ਪਰ ਹਿੰਮਤ ਚਾਹੀਦੀ, ਹਿੰਮਤ ਨਹੀਂ ਹਾਰਨੀ ਚਾਹੀਦੀ। ਕਈ ਬੰਦੇ ਥੱਕ ਹਾਰ ਕੇ ਥੋੜ੍ਹਾ ਟਾਈਮ ਲੱਗ ਗਿਆ ਯਾਰ, ਕਾਮਯਾਬ ਨਹੀਂ ਹੋਏ। ਕੋਈ ਵੀ ਮਤਲਬ ਕੰਮ ਧੰਦਾ, ਉਹਦੇ ਵਿੱਚ ਜਿੰਨੀ ਦੇਰ ਲੱਗੇ ਓਨਾ ਚੰਗਾ ਹੀ ਹੁੰਦਾ। ਜਿਵੇਂ ਆਪਾਂ ਕਹਿ ਦਈਏ ਕਾਗਜ਼ ਹੁੰਦਾ, ਕਾਗਜ਼ ਨੂੰ ਮਿੰਟਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ, ਤੇ ਜਿਹੜੀ ਰੱਸੀ ਹੁੰਦੀ ਆ, ਤੇ ਰੱਸੀ ਨੂੰ ਅੱਗ ਲੱਗਣ ਤੇ ਦੇਰ ਵੀ ਲੱਗਦੀ ਆ। ਉਹ ਜਿੰਨਾ ਫਿਰ ਦੇਰ ਲੱਗਦੀ, ਉਸੇ ਹਿਸਾਬ ਨਾਲ ਉਹ ਜਲਣ 'ਚ ਖਤਮ ਹੁੰਦੀ ਆ। ਉਹ ਮਤਲਬ ਕਾਗਜ਼ ਮਿੰਟਾਂ 'ਚ ਖਤਮ ਹੋ ਜਾਂਦਾ, ਰੱਸੀ ਖਤਮ ਹੋ ਜਾਂਦੀ। ਇੱਦਾਂ ਹੀ ਗੱਤਾ ਹੁੰਦਾ, ਗੱਤੇ ਨੂੰ ਅੱਗ ਲੱਗ ਜਾਵੇ ਤੇ ਗੱਤਾ ਪਹਿਲਾਂ ਤਾਂ ਅੱਗ ਉਹਨੂੰ ਲੱਗਦੀ ਨਹੀਂ, ਜੋ ਲੱਗਦੀ ਤੇ ਹੌਲੀ ਹੌਲੀ ਉਹਨੂੰ ਉਹ ਮੱਚਦਾ, ਤੇ ਕਾਗਜ਼ ਨੂੰ ਮਿੰਟਾਂ 'ਚ ਅੱਗ ਲੱਗ ਜਾਂਦੀ। ਇੱਦਾਂ ਹੀ ਜਿਹੜੇ ਜਲਦੀ ਤਰੱਕੀ ਕਰਦੇ ਆ ਨਾ, ਉਹ ਉੱਦਾਂ ਹੀ ਡਿੱਗ ਵੀ ਜਲਦੀ ਜਾਂਦੇ, ਤੇ ਜੇ ਹੌਲੀ ਹੌਲੀ ਤਰੱਕੀ ਕਰੇ ਤੇ ਪਰਮਾਤਮਾ ਉਹ ਲੰਮੀ ਉਹਨੂੰ ਉਮਰ ਰੱਖਦਾ, ਲੰਮੀ ਤਰੀਕੇ ਨਾਲ ਚੱਲਦਾ ਉਹ। ਤੇ ਜਿਹੜਾ ਵੀ ਤੁਸੀਂ ਕੰਮ ਕਰਦੇ, ਚੁੱਪ ਕਰਕੇ ਆਪਣਾ ਕਰੀ ਚੱਲੋ ਤੇ ਪਰਮਾਤਮਾ ਕਦੇ ਨਾ ਕਦੇ, ਕਦੇ ਨਾ ਕਦੇ ਜ਼ਰੂਰ ਤਰੱਕੀ ਦੇਊਗਾ। ਧੰਨਵਾਦ।